ਦਾ ਜੀ ਇੱਕ ਅਸੀਂ ਹਰ ਸਾਲ ਜਲਾਲਾਬਾਦ ਮੀਟਿੰਗ ਕਰਦੇ ਹੁੰਦੇ ਆ, ਕਿਉਂਕਿ ਤੁਹਾਨੂੰ ਪਤਾ ਹੀ ਹੈ ਸੀਜ਼ਨ ਹਟ ਕੇ ਹਟੇ, ਹੁਣ ਫੰਕਸ਼ਨ ਲੱਗ ਕੇ ਹਟੇ ਨੇ। ਉਹ ਸੀਜ਼ਨ ਦੇ ਦੌਰਾਨ ਕੋਈ ਕੰਮ ਕਿਸੇ ਦੇ ਜਾਂ ਕਿਸੇ ਨੇ ਤਕਲੀਫ ਕੱਟੀ ਹੈ ਜਾਂ ਕਿਸੇ ਦੇ ਕੰਮ ਨੂੰ ਵਿ- ਵਿਘਨ ਆਇਆ ਕੋਈ, ਉਹ ਮਸਲਾ ਅਸੀਂ ਹਾਂ ਸਾਰੇ ਭਰਾ ਬੈਠ ਕੇ ਅੱਗੇ ਵਾਸਤੇ ਨਾ ਆਵੇ, ਅਸੀਂ ਉਸ ਚੀਜ਼ ਦੀ ਮੀਟਿੰਗ ਕਰਦੇ ਹੁੰਦੇ ਹਾਂ ਸਾਲ 'ਚ।
ਜੋ ਅ, ਦਿੱਕਤਾਂ ਆ ਰਹੀਆਂ ਨੇ ਵੀ ਉਹਨਾਂ ਦਾ ਤੁਸੀਂ ਮਸਲਾ ਕਿੱਦਾਂ ਅੱਗੇ ਅ, ਹੱਲ ਕਰੋਗੇ, ਜਾਂ ਕੋਈ ਜਿਸ ਤਰ੍ਹਾਂ ਦੀ ਤੁਹਾਡੀ ਮੀਟਿੰਗ ਅੱਗੇ ਵੀ ਹੁੰਦੀਆਂ ਰਹੀਆਂ ਨੇ, ਕੋਈ ਦਿੱਕਤਾਂ ਆਉਂਦੀਆਂ ਨੇ, ਉਹਨੂੰ ਕਿਸ ਤਰ੍ਹਾਂ ਹੱਲ ਕਰੋਗੇ?
ਸਰ, ਜਿਹੜੇ ਦਿੱਕਤਾਂ ਹੁਣ ਆ ਰਹੇ ਨੇ, ਅੱਜ ਕੱਲ੍ਹ ਆ ਰਹੇ ਨੇ ਪਰਚੀਆਂ ਦੇ, ਕਿਉਂਕਿ ਪਾਰਟੀਆਂ ਜਦੋਂ ਬੁੱਕ ਕਰਦੀਆਂ ਨੇ ਉਦੋਂ ਹੋਰ ਗੱਲ ਹੁੰਦੀ ਆ, ਜਦੋਂ ਫੰਕਸ਼ਨ ਤੇ ਬੰਦਾ ਲਾਉਣ ਜਾਂਦਾ ਸਾਡਾ ਡੀਜੇ ਵਾਲਾ ਉਦੋਂ ਹੋਰ ਗੱਲ ਕਰਦੀ। ਕਿਉਂਕਿ ਕੀ ਹੈ ਜੀ, ਦੇਖੋ ਦਸ ਹਜ਼ਾਰ ਦੀ ਕਾਪੀ ਤੁਹਾਨੂੰ ਪਤਾ ਹੀ ਹੈ ਚੌਦਾਂ ਪੰਦਰਾਂ ਸੌ ਹੋਈ ਪਈ ਹੈ, ਉਹਦੇ ਵਿੱਚ ਪੰਜ ਸੌ ਦਾ ਅਸੀਂ ਪਹਿਲਾਂ ਹੀ ਘਾਟਾ ਖਾ ਲਿਆ। ਉੱਤੋਂ ਪਾਰਟੀ ਵਾਲੇ ਸਾਨੂੰ ਕਹਿੰਦੇ ਤੁਸੀਂ ਹਜ਼ਾਰ ਦਾ ਪੰਜ ਸੌ ਦਿਓ, ਤੇ ਅਸੀਂ ਫਿਰ ਉੱਥੇ ਮਜਬੂਰ ਰਹਿੰਦੇ ਹੁੰਦੇ ਆ ਵੀ ਨਾ ਤਾਂ ਕੁਝ ਕਹਿ ਸਕਦੇ ਆ ਪਾਰਟੀਆਂ ਨੂੰ। ਅਸੀਂ ਤਾਂ ਇਹ ਡੀਜੇ ਨੂੰ ਕਹਿੰਦੇ ਆ ਵੀ ਜਦੋਂ ਕੋਈ ਬੁਕਿੰਗ ਕਰਾਉਣਾ ਹੋਵੇ ਐਗਰੀਮੈਂਟ ਫਾਰਮ ਭਰਾਓ, ਸਾਰੇ ਉਹਨੀ ਸ਼ਰਤਾਂ ਲਿਖੋ ਵੀ ਐਗਰੀਮੈਂਟ ਫਾਰਮ ਵਿੱਚ ਕੋਈ ਨਫਾ ਨੁਕਸਾਨ ਹੋ ਜੇ ਪਾਰਟੀ ਜ਼ਿੰਮੇਵਾਰ ਹੈ। ਦਸ ਦੇ ਨੋਟ ਦੋਗੇ ਤਾਂ ਦਸ ਦਾ ਨੋਟ ਹੀ ਲਓਗੇ, ਅਸੀਂ ਕੋਈ ਵਾਧਾ ਨਹੀਂ ਦੇਣਾ। ਜਾਂ ਤੁਸੀਂ ਹਜ਼ਾਰ ਲਓਗੇ ਸਾਡੇ ਤੋਂ ਤਾਂ ਅਸੀਂ ਜਿਸ ਹਿਸਾਬ ਨਾਲ ਸਾਨੂੰ ਰੇਟ ਮਿਲਦਾ ਅਸੀਂ ਉਸ ਹਿਸਾਬ ਨਾਲ ਰੇਟ ਲਵਾਂਗੇ। ਅਸੀਂ ਇਹੀ ਭਰਾਵਾਂ ਨਾਲ ਸਾਰਿਆਂ ਨੇ ਮਿਲ ਕੇ ਅੱਜ ਵਿਚਾਰ ਕਰਨਾ ਵੀ ਇਹ ਚੀਜ਼ ਨੂੰ ਆਪਾਂ ਬੰਦ ਕਰਨਾ ਤੇ ਸਾਰਿਆਂ ਦੇ ਵਿਚਾਰ ਲੈ ਕੇ ਕਰੀਏ ਕਿਵੇਂ।
ਇਸ ਟੀਮ ਦੇ ਵਿਸਥਾਰ ਬਾਰੇ ਕੀ ਸੋਚਿਆ ਜੀ?
ਹਾਂਜੀ,
ਇਸ ਟੀਮ ਦੇ ਵਿਸਥਾਰ ਬਾਰੇ ਕੀ ਸੋਚਿਆ ਵੀ ਤੁਹਾਡੀ ਯੂਨੀਅਨ ਹੈ ਕਿ ਕਿੰਨਾ ਕੁ ਵਿਸਥਾਰ ਕਰ ਰਹੀ ਹੈ?
ਦੇਖੋ ਜੀ, ਸਾਡੀ ਯੂਨੀਅਨ ਦੋ ਹਜ਼ਾਰ ਦਸ ਚ ਬਣੀ ਸੀ ਜੀ, ਪੰਦਰਾਂ ਸਾਲ ਹੋ ਗਏ ਜੀ ਬਣੀ ਨੂੰ। ਵੈਸੇ ਤਾਂ ਇਹਨਾਂ ਦਾ ਵਿਸਥਾਰ ਆਏ ਕਰੀ ਜਾਂਦੇ ਨੇ। ਦੇਖੋ, ਪਹਿਲੇ ਦਿਨ ਅਸੀਂ ਜਦੋਂ ਯੂਨੀਅਨ ਤਿਆਰ ਕਰੀ ਸੀ ਉਰੇ ਸਾਡੇ ਵੀਹ ਬੰਦੇ ਸੀ, ਦੂਜੇ ਸਾਲ ਵੱਧ ਗਏ, ਤੀਜੇ ਸਾਲ ਵੱਧ ਗਏ, ਅੱਜ ਤਕਰੀਬਨ ਮੈਨੂੰ ਲੱਗਦਾ ਡੇਢ ਸੌ ਦੇ ਨੇੜੇ ਸਾਡਾ ਜਲਾਲਾਬਾਦ ਆਲੇ ਦੁਆਲੇ ਪਿੰਡਾਂ ਦੇ ਭਰਾ ਸਾਰੇ ਯੂਨੀਅਨ ਦੇ ਮੈਂਬਰ ਨੇ ਡੇਢ ਸੌ ਨੇੜੇ। ਅਸੀਂ ਤਾਂ ਇਹ ਕਹਿੰਦੇ ਹਾਂ ਵੀ ਕੋਈ ਵੀ ਹੈ, ਚਾਹੇ ਯੂਨੀਅਨ ਤੋਂ ਬਗੈਰ ਕੋਈ ਰਹਿ ਰਿਹਾ ਜਾਂ ਕੋਈ ਕੰਮ ਕਰ ਰਿਹਾ, ਕੋਈ ਨਵਾਂ ਪਾਇਆ, ਉਹਨੂੰ ਨਾਲ ਰਹਿਣਾ ਚਾਹੀਦਾ, ਕਿਉਂਕਿ ਯੂਨੀਅਨ ਦਾ ਕੋਈ ਵੀ ਯੂਨੀਅਨ ਹੈ, ਇਕੱਲੀ ਇਹ ਯੂਨੀਅਨ ਸਾਊਂਡ ਦੀ ਨਹੀਂ, ਕਿਸੇ ਵੀ ਚੀਜ਼ ਦੀ ਯੂਨੀਅਨ ਹੈ। ਯੂਨੀਅਨ ਤੋਂ ਬਗੈਰ ਤੁਸੀਂ ਇਕੱਲੇ ਹੋ, ਜਾਂ ਕੱਲ ਨੂੰ ਤੁਹਾਡੇ ਕੋਈ ਸਮਾਨ ਭੰਨਿਆ ਗਿਆ ਜਾਂ ਕੁਝ ਹੋ ਗਿਆ, ਇਹ ਤੁਹਾਡੇ ਨਾਲ ਹੀ ਯੂਨੀਅਨ ਵਾਲੇ ਬੰਦੇ ਜਾਣਗੇ। ਇਕੱਲੇ ਤਾਂ ਤੁਹਾਨੂੰ ਪਤਾ ਹੀ ਅੱਜ ਕੱਲ ਥਾਣੇ ਸੁਣਵਾਈ ਘੱਟ ਹੀ ਹੁੰਦੀ ਹੈ। ਜਦੋਂ ਦਸ ਬੰਦੇ ਜਾ ਕੇ ਬੈਠਦੇ ਨੇ, ਯੂਨੀਅਨ ਬੈਠਦੀ ਆ, ਚਲੋ ਪ੍ਰਸ਼ਾਸਨ ਨੂੰ ਪਤਾ ਹੁੰਦਾ ਵੀ ਯੂਨੀਅਨ ਆਈ ਇਹਨਾਂ ਦੇ, ਅਸੀਂ ਇਹਨਾਂ ਮਸਲਾ ਹੱਲ ਕਰੀਏ। ਉਹਦੇ ਵਿੱਚ ਨਹੀਂ ਵੀ ਕੋਈ ਮਸਲਾ ਹੱਲ ਕਰਦਾ, ਫਿਰ ਭਾਈ ਦਰੀਆਂ ਵਿਛਾਉਣ ਨੂੰ ਅਸੀਂ ਬੈਠੇ ਰਹਿੰਦੇ ਆ।
ਸਰ, ਇੱਕ ਟਾਈਮਿੰਗ ਨੂੰ ਲੈ ਕੇ ਤੁਸੀਂ ਕੀ ਕਹਿਣਾ ਚਾਹੋਗੇ?
ਸਰ, ਟਾਈਮਿੰਗ ਤਾਂ ਹੈ, ਦੇਖੋ, ਦਸ ਵਜੇ ਤੱਕ ਇਹ ਕੋਈ ਸਰਕਾਰ ਦਾ ਤਾਂ ਹੈ ਨਹੀਂ। ਇਹ ਤੁਹਾਨੂੰ ਸਾਰੇ ਪੱਤਰਕਾਰ ਵੀਰ ਖੜੇ ਹੋ, ਇਹ ਟਾਈਮ ਅੱਜ ਦਾ ਨਹੀਂ, ਇਹ ਟਾਈਮ ਘੱਟੋ ਘੱਟ ਸੁਪਰੀਮ ਕੋਰਟ ਦਾ ਹੁਕਮ ਹੈ, ਇਹਨੂੰ ਦਸ ਪੰਦਰਾਂ ਸਾਲ ਹੋ ਗਏ ਲਾਗੂ ਹੋਏ ਨੂੰ। ਉਹ ਕੀ ਸੀ ਜੀ ਉਸ ਟਾਈਮ, ਮੈਂ ਦੱਸਦਾ ਤੁਹਾਨੂੰ, ਉਸ ਟਾਈਮ ਬਲਕਿ ਜ਼ਿਆਦਾ ਹੀ ਹੋਣਾ, ਆਬਾਦੀ ਸੀ ਘੱਟ, ਹਿੰਦੁਸਤਾਨ ਦੀ, ਪੰਜਾਬ ਦੀ ਆਬਾਦੀ ਲਾਓ ਘੱਟ ਸੀ ਉਦੋਂ। ਦਸ ਵਜੇ ਤੱਕ ਟਾਈਮ ਲਾਤਾ ਜੀ, ਤਾਂ ਦਸ ਵਜੇ ਤੱਕ ਬਰਾਤਾਂ ਵੀ ਦਸ ਗਿਆਰਾਂ ਵੜਦੀ ਆ। ਅਸੀਂ ਇਹ ਚੀਜ਼ ਦਾ ਵੀ ਕੱਢ ਰਹੇ ਕੋਈ ਹੱਲ। ਦੇਖੋ, ਇਹ ਸਰਕਾਰ ਨੇ ਤਾਂ ਨਹੀਂ ਬਦਲਣਾ ਟਾਈਮ, ਇਹ ਚੇਂਜ ਤਾਂ ਸਾਨੂੰ ਕੋਰਟ ਤੋਂ ਹੀ ਕਰਾਉਣਾ ਪਊ। ਜੇ ਤੁਸੀਂ ਕਹੋਗੇ ਵੀ ਸਰਕਾਰ ਆ ਕੇ ਤੁਹਾਡਾ ਟਾਈਮ ਬਦਲ ਦੂ, ਵੀ ਵਧਾ ਦੂ, ਸਰਕਾਰ ਦੇ ਹੱਥ ਨਹੀਂ ਆਏ। ਤੇ ਤੁਹਾਨੂੰ ਸਾਰਿਆਂ ਨੂੰ ਦੱਸਦਾ, ਸੁਪਰੀਮ ਕੋਰਟ ਦੇ ਹੁਕਮ ਨੇ, ਐ ਵੀ ਕਿਸ ਤੇ ਲਾਗੂ ਕਰ ਦਿੰਦੇ ਨੇ, ਕਰ ਦਿੰਦੇ ਨੇ, ਸ਼ਹਿਰ ਤੇ ਸਖਤਾਈ ਕਰ ਦਿੰਦੇ ਨੇ। ਵੈਸੇ ਤਾਂ ਚਲੋ ਪ੍ਰਸ਼ਾਸਨ ਮਿਲਦਾ ਕਹਿੰਦਾ ਤਾਂ ਕੁਝ ਨਹੀਂ ਸਾਨੂੰ, ਫਿਰ ਵੀ ਜਦੋਂ ਕੋਈ ਬੱਚਿਆਂ ਦੇ ਪੇਪਰ ਆਉਂਦੇ ਨੇ ਜਾਂ ਹੋਰ ਆਉਂਦੇ ਨੇ, ਉਸ ਟਾਈਮ ਥੋੜਾ ਜਿਹਾ ਸਾਨੂੰ ਬੁਲਾ ਕੇ ਕਹਿ ਵੀ ਦਿੰਦੇ ਨੇ ਵੀ ਤੁਸੀਂ ਭਾਈ ਘਰਾਂ 'ਚ ਡੀਜੇ ਲਾਉਣ ਜਾਂਦੇ ਹੋ, ਪਲੀਜ਼ ਕਿਸੇ ਨੂੰ ਤਕਲੀਫ ਨਾ ਹੋਵੇ, ਬੱਚੇ ਬੱਚੇ ਪੇਪਰ ਚੱਲ ਰਹੇ ਨੇ, ਬਾਹਰ ਲਓ। ਤੇ ਉਸ ਗੱਲ ਨੂੰ ਅਸੀਂ ਮੰਨ ਲੈਂਦੇ ਉਹਨਾਂ ਦੀ।
ਪਹਿਲਾਂ ਤਾਂ ਤੁਹਾਡਾ ਸਾਰਿਆਂ ਦਾ, ਮੀਡੀਆ ਵਾਲੇ ਭਰਾਵਾਂ ਦਾ, ਕਿਉਂਕਿ ਹਰ ਹਰ ਸਾਲ ਅਸੀਂ ਜਦੋਂ ਵੀ ਇੱਥੇ ਮੀਟਿੰਗ ਕਰਨ ਆਉਂਦੇ ਆ, ਤੁਹਾਡੇ ਸਾਰੇ ਮੀਡੀਆ ਵਾਲੇ ਭਰਾ ਇੱਥੇ ਯਾਰ ਪਹੁੰਚਦੇ ਆ। ਤੁਹਾਡਾ ਸਾਰੇ ਭਰਾਵਾਂ ਦਾ ਦਿਲੋਂ ਬਹੁਤ ਬਹੁਤ ਧੰਨਵਾਦ। Thank you so much. ਇੱਥੇ ਪਹੁੰਚਣ ਤੇ ਵੇਖੋ ਜੀ, ਆਏ ਸਾਲ ਅਸੀਂ ਪੰਜਾਬ ਦੇ ਹਰੇਕ ਸ਼ਹਿਰ ਦੇ ਵਿੱਚ, ਸਾਲ ਦੇ ਵਿੱਚ ਇੱਕ ਇੱਕ ਸ਼ਹਿਰ 'ਚ ਇੱਕ ਇੱਕ ਸਾਲ ਇੱਕ ਇੱਕ ਮੀਟਿੰਗ ਕਰਦੇ ਆਂ। ਵੈਸੇ ਤਾਂ ਮੀਟਿੰਗਾਂ ਜ਼ਿਆਦਾ ਹੋ ਜਾਂਦੀਆਂ, ਪਰ ਇੱਕ ਇੱਕ ਵਾਰ ਜ਼ਰੂਰ ਕਰਦੇ ਆਂ ਸੀਜ਼ਨ ਸ਼ੁਰੂਆਤ ਹੋਣ ਤੋਂ ਪਹਿਲਾਂ, ਤਾਂ ਕਿ ਸਾਡੇ ਜੋ ਪਿਛਲੇ ਸੀਜ਼ਨ ਸਾਨੂੰ ਪ੍ਰੋਬਲਮਾਂ ਆਈਆਂ ਨੇ ਤੇ ਉਹਨਾਂ ਤੇ ਅਸੀਂ ਵਿਚਾਰ ਕਰਦੇ ਆਂ। ਆਉਣ ਵਾਲੇ ਸੀਜ਼ਨ ਦੀ ਸ਼ੁਰੂਆਤ ਹੋਣੀ ਹੈ, ਉਹਨਾਂ ਬਾਰੇ ਅਸੀਂ ਡਿਸਕਸ ਕਰਦੇ ਆਂ। ਜਿੰਨਿਆਂ ਨੂੰ ਕੋਈ ਤਕਲੀਫ ਹੋਵੇ ਜਾਂ ਕੋਈ ਕੋਈ ਕਿੰਨਾਂ ਨੂੰ ਪ੍ਰੋਬਲਮ ਆਈ ਹੋਵੇ, ਉਹ ਇੱਕ ਦੂਜੇ ਨਾਲ ਰਲ ਮਿਲ ਕੇ ਬੈਠ ਕੇ ਅਸੀਂ ਸਾਰੇ ਆਪਦੀਆਂ ਪ੍ਰੋਬਲਮ ਨੂੰ ਹੱਲ ਕਰਦੇ।
ਸਰ, ਕਿੱਦਾਂ ਦੀਆਂ ਪ੍ਰੋਬਲਮਾਂ ਆ ਰਹੀਆਂ ਨੇ ਤੁਹਾਡੇ?
ਪ੍ਰੋਬਲਮ ਦੇਖੋ ਜੀ, ਸਭ ਤੋਂ ਪਹਿਲਾਂ ਪ੍ਰੋਬਲਮ ਇਹ ਆਈ ਜਾਂਦੀ ਹੈ ਫੰਕਸ਼ਨਾਂ ਤੇ। ਅੱਜ ਕੱਲ ਤੁਹਾਨੂੰ ਪਤਾ ਵੀ ਵਿਆਹ ਵਾਲੇ ਫੰਕਸ਼ਨਾਂ ਦੇ ਵਿੱਚ ਦੂਰੋਂ ਦੂਰੋਂ ਬੰਦੇ ਬੁਲਾਏ ਹੁੰਦੇ ਆ, ਗੈਦਰਿੰਗ ਜ਼ਿਆਦਾ ਹੁੰਦੀ ਆ, ਵਿੱਚੋਂ ਦੋ ਚਾਰ ਬੰਦੇ ਖਰਾਬ ਕਰਨ ਵਾਲੇ, ਤੁਹਾਨੂੰ ਸਾਰਿਆਂ ਨੂੰ ਆਲਰੇਡੀ ਪਰ ਪਤਾ, ਉਹ ਪਰਿਵਾਰ ਨੂੰ ਵੀ ਖਰਾਬ ਕਰਦੇ ਆ, ਵਿਆਹ ਵਾਲੇ ਜਿਹੜੀ ਪਾਰਟੀ ਉਹਨਾਂ ਨੂੰ ਵੀ ਹਨਾ, ਫੰਕਸ਼ਨ ਵਾਲਿਆਂ ਨੂੰ ਵਿਚਾਰਿਆਂ ਨੂੰ ਖਰਾਬ ਕਰਦੇ ਆ। ਉਹਨਾਂ ਬਾਰੇ ਵਿਚਾਰ ਕਰਦੇ ਆ। ਪ੍ਰੋਬਲਮ ਹੁੰਦੀਆਂ, ਲੜਾਈਆਂ ਹੁੰਦੀਆਂ ਫੰਕਸ਼ਨਾਂ ਤੇ, ਕੁਛ ਪੈਸੇ ਖੁੱਲਿਆਂ ਬਾਰੇ, ਕੋਈ Song ਬਾਰੇ, ਗੀਤਾਂ ਬਾਰੇ। ਤੁਸੀਂ ਆਪਾਂ ਵੇ ਨਹੀਂ ਆ ਸਾਰੇ ਹਨਾ, ਤੁਸੀਂ ਕਵਰਿੰਗ ਕਰਦੇ ਆ ਖਬਰਾਂ ਦੀਆਂ। ਇਹਨਾਂ ਬਾਰੇ ਵਿਚਾਰ ਕਰਦੇ ਆ ਅਸੀਂ, ਤਾਂ ਕਿ ਅਸੀਂ ਲੋਕਾਂ ਨੂੰ ਗਾਈਡ ਕਰ ਸਕੀਏ ਇਸ ਮਸਲੇ ਬਾਰੇ ਵੀ ਅਸੀਂ ਵੀ ਤੁਹਾਡੇ ਇੱਕ ਪਰਿਵਾਰ ਦਾ ਅੰਗ ਆ ਡੀਜੇ ਵਾਲੇ, ਤੇ ਅਸੀਂ ਫੰਕਸ਼ਨਾਂ ਦੇ ਵਿੱਚ ਜਾ ਕੇ, ਤੁਹਾਡੀਆਂ ਖੁਸ਼ੀਆਂ ਦੇ ਵਿੱਚ ਜਾ ਕੇ, ਆਪਦੇ ਜਿਹੜੇ ਸਾਊਂਡ ਲਿਜਾ ਕੇ ਤੁਹਾਨੂੰ ਗੀਤਾਂ ਰਾਹੀਂ ਤੁਹਾਡਾ ਮਨੋਰੰਜਨ ਕਰਦੇ ਆ, ਤੁਹਾਡਾ ਹਨਾ, ਤੁਹਾਡੇ ਪਰਿਵਾਰ ਦਾ ਇੱਕ ਹਿੱਸਾ। ਅਸੀਂ ਲੋਕਾਂ ਨੂੰ ਇਹ ਗਾਈਡ ਕਰਨਾ ਚਾਹੁੰਦੇ ਹਾਂ।
ਹਾਂਜੀ, ਸਭ ਤੋਂ ਪਹਿਲਾਂ ਤਾਂ ਸਾਡੇ ਪੰਜਾਬ ਦੇ ਪ੍ਰਧਾਨ ਸ਼੍ਰੀ ਪ੍ਰਕਾਸ਼ ਚੰਦ ਕਾਲਾ ਜੀ ਔਰ ਬਿੱਟੂ ਪ੍ਰਧਾਨ ਜੀ ਸ਼੍ਰੀ ਮੁਕਤਸਰ ਸਾਹਿਬ ਤੋਂ, ਉਹਨਾਂ ਦਾ ਇੱਥੇ ਜਲਾਲਾਬਾਦ ਪਹੁੰਚਣ ਤੇ ਸਾਡੀ ਸਾਰੀ ਟੀਮ ਵੱਲੋਂ ਅਸੀਂ ਜੀ ਆਇਆਂ ਆਖਦੇ ਹਾਂ। ਔਰ ਜਿਹੜੀ ਇਹ ਸਾਡੀ ਮੀਟਿੰਗ ਹੈ ਜੀ, ਜਿਵੇਂ ਅਸੀਂ ਪ੍ਰਧਾਨ ਜੀ ਨੇ ਦੱਸਿਆ ਕਿ ਹਰੇਕ ਸਾਲ ਪ੍ਰਧਾਨ ਜੀ ਹਰੇਕ ਸ਼ਹਿਰ ਦੇ ਵਿੱਚ ਜਾ ਕੇ ਮੀਟਿੰਗ ਰੱਖਦੇ ਆ ਤੇ ਉਸੇ ਤਰ੍ਹਾਂ ਜੋ ਵੀ ਮੁਸ਼ਕਲਾਂ ਹੁੰਦੀਆਂ ਕਿਸੇ ਨੂੰ, ਉਹ ਮੁਸ਼ਕਲਾਂ ਦਾ ਸਾਰਾ ਬਹਿ ਕੇ ਵਿਚਾਰ ਵਟਾਂਦਰਾ ਕਰਦੇ ਆ ਤੇ ਜੋ ਵੀ ਸਮੱਸਿਆ ਹੁੰਦੀ ਹੈ, ਉਹਦਾ ਹੱਲ ਕਰਦੇ ਆ।
ਸਭ ਤੋਂ ਪਹਿਲੇ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਬੜਾ ਭਾਗਾਂ ਵਾਲਾ ਦਿਨ ਹੈ ਕਿ ਆਪਣੇ ਸਾਰੇ ਡੀਜੇ ਲਾਈਨ, ਡੀਜੇ ਯੂਨੀਅਨ ਇੱਥੇ ਇਕੱਠੇ ਹੋਏ ਆ ਇੱਕ ਛੱਤ ਦੇ ਥੱਲੇ। ਸਭ ਤੋਂ ਵੱਡੀ ਗੱਲ ਇਹ ਹੈਗੀ ਵੀ ਏਕਤਾ ਵਿੱਚ ਬਲ ਹੁੰਦੀ ਹੈ ਤੇ ਆ ਸਾਡਾ ਸਾਰਾ ਅੱਜ ਸੰਗੀਤ ਪਰਿਵਾਰ, ਸਾਡੇ ਡੀਜੇ ਲਾਈਨ ਨਾਲ ਜਿੰਨੇ ਵੀ ਦੋਸਤ ਜੁੜੇ ਆ, ਸਾਰੇ ਅੱਜ ਇਕੱਠੇ ਹੋਏ ਆ। ਸਭ ਤੋਂ ਵਧੀਆ ਇਹ ਵਾਲੀ ਖੁਸ਼ੀ ਦੀ ਗੱਲ ਹੈ। ਔਰ ਜੋੜਿਆ ਕਿੰਨਾ ਨੇ ਜੀ? ਇਹ ਸਾਡੇ ਸਾਹਮਣੇ ਪ- ਪੰਜਾਬ ਦੇ ਪ੍ਰਧਾਨ ਪ੍ਰਕਾਸ਼ ਚੰਦ ਜੀ ਕਾਲਾ ਔਰ ਸਾਡੇ ਬਿੱਟੂ ਵੀਰ ਪ੍ਰਧਾਨ, ਵਾਈਸ ਪ੍ਰਧਾਨ ਜਿਹੜੇ ਮੁਕਤਸਰ ਸਾਹਿਬ ਤੋਂ, ਇਹਨਾਂ ਨੇ ਸਾਰੇ ਸੰਗੀਤ ਪਰਿਵਾਰਾਂ ਨੂੰ, ਸਾਰੇ ਡੀਜੇ ਲਾਈਨ ਇਹਨਾਂ ਨੇ ਆਪਣੇ ਸਿਸਟਮ ਦੇ ਵਿੱਚ ਕੀਤਾ ਹੈ ਜੀ, ਕਿਉਂਕਿ ਰਲ ਮਿਲ ਕੇ ਕੰਮ ਕਰੋ, ਇਹਦੇ ਵਿੱਚ ਆਪਾਂ ਨੂੰ ਫਾਇਦਾ ਹੁੰਦਾ ਹੈ, ਕਿਉਂਕਿ ਪਬਲਿਕ ਵੀ ਹੈਵੀ ਨਹੀਂ ਹੁੰਦੀ। ਅੱਗੇ ਵੀ ਕਹਿ ਚੁੱਕੇ ਵੀ ਅਸੀਂ ਲੋਕਾਂ ਦੇ ਜਿੰਨੇ ਵੀ ਪ੍ਰੋਗਰਾਮ ਹੁੰਦੇ ਆ ਖੁਸ਼ੀਆਂ ਦੇ, ਉਹਦੇ ਵਿੱਚ ਚਾਰ ਚੰਦ ਲਗਾਉਂਦੇ ਆ ਔਰ ਕੁਝ ਗੱਲਾਂ ਇਹੋ ਜਿਹੀਆਂ ਜੋ ਸਾਨੂੰ ਸਮੱਸਿਆਵਾਂ ਦੀ, ਅੱਜ ਇਸ ਕਰਕੇ ਇਹਨਾਂ ਨੂੰ ਬੁਲਾਇਆ ਗਿਆ ਜੀ। ਅਸੀਂ ਆਪਦੀਆਂ ਸਮੱਸਿਆਵਾਂ ਇਹਨਾਂ ਦੇ ਅੱਗੇ ਰੱਖਾਂਗੇ, ਰਲ ਮਿਲ ਕੇ ਕੰਮ ਕਰਾਂਗੇ ਔਰ ਇਸੇ ਤਰ੍ਹਾਂ ਹੀ ਪ੍ਰੋਗਰਾਮ ਚੱਲਦੇ ਰਹਿਣਗੇ ਜੀ।